पर्चा दे दे, पर्चा करके अंदर ले जा। तब से आप डंडा दे के कोई एमपी एमएलए कौन है भैया रोकने वाला? मैं दिल्ली पुलिस से ही लड़ा, हम रोज पार्लियामेंट स्ट्रीट पे धरना देता हूँ।
ਭਾਈ ਕੋਈ ਰਿਟਨ ਆਰਡਰ ਹੈ?
कौन हो तुम?
ਅਗਰ ਰਿਟਨ ਆਰਡਰ ਹੈ ਤਾਂ ਦਿਓ।
ला यार, कौन पुलिस का जो देना है?
ਰਿਟਨ ਆਰਡਰ ਵੀ ਦੋ ਯਾਰ ਤੂੰ।
हाँ यार, ला मेरी गाड़ी, ला गाड़ी, चलो। अरे भैया
ਗੱਡੀ ਕੱਢੋ, ਗੱਡੀ ਕੱਢੋ। ਇੱਕ ਮਿੰਟ,
बैठो,
ਅੱਗੇ ਇਹਦੀ ਗੱਡੀਆਂ ਲੱਗੀਆਂ ਹੋਈਆਂ।
ਅੱਗੇ ਉਹ ਗੱਡੀਆਂ ਵਾਲਾ ਹੀ ਖੜਿਆ ਜੀ।
ਇਹ ਵੀ ਇਹ ਵੀ ਚਲੋ ਚੱਲ ਛਿੰਨਾ।
ਗੱਡੀਆਂ ਲੱਗੀਆਂ ਅੱਗੇ ਇੱਧਰ ਬੈਕ।
नहीं नहीं, जहां
ਦਿੱਲੀ ਐਂਟਰੈਂਸ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਹੋਰ ਪੰਜਾਬ ਦੇ ਵਿਧਾਇਕਾਂ ਦੇ ਨਾਲ ਰੋਕਿਆ ਜਾ ਰਿਹਾ ਹੈ। ਹਕੂਮਤਾਂ ਦਿੱਲੀ ਵਿਧਾਇਕਾਂ ਨੂੰ ਜਾਣ ਨਹੀਂ ਦੇ ਰਹੀਆਂ ਕਿਸਾਨਾਂ ਦੇ ਹੱਕ 'ਚ।
ਓਏ ਇਹਨੂੰ ਪੁੱਛ, ਕੋਈ ਰਿਟਨ ਆਰਡਰ ਹੈਗਾ ਇਹਦੇ ਕੋਲ ਰੋਕਣ ਨੂੰ? ਰਿਟਨ ਆਰਡਰ ਹੈਗਾ ਕੋਈ ਰੋਕਣ ਦਾ? ਫੜ ਇਹਨੂੰ, ਪੁਲਿਸ ਨੂੰ ਪਿੱਛੇ ਖਿੱਚ, ਗੱਡੀਆਂ ਫੜ ਫੜ ਕੇ ਖਿੱਚਣਾ ਪਿੱਛੋਂ ਟਾਇਰ ਵੱਜ। ਚਾਰ ਬੰਦੇ ਨੇ ਸਾਲੇ, ਚਾਰ ਬੰਦੇ ਨੇ, ਧੱਕੇ ਨਾਲ ਤੁਸੀਂ ਧੱਕਾ ਕਰਦੇ ਆਪਣੇ ਨਾਲ। ਚੱਕ ਇਹਨੂੰ ਪਾਸੇ ਕਰ। ਅਸੀਂ ਪੰਜਾਬ ਲਈ ਲੜਨ ਆਏ ਆ, ਤੁਹਾਡਾ ਇੱਥੇ ਕੀ ਹੈ ਮਤਲਬ?
ਤੂੰ ਅੰਦਰ ਜਾ,
ਕਿਆ ਐ ਮਾਰੋਗੇ ਤੁਸੀਂ ਕਿਸਾਨ ਨੂੰ ਸਾਡੇ ਨੂੰ? ਪਾਸੇ ਕਰੋ ਇਹਨੂੰ ਗੱਡੀ ਨੂੰ।
ਦਿੱਲੀ ਦੀ ਬਾਰਡਰ ਤੇ ਦਿੱਲੀ ਦੀ ਬਾਰਡਰ ਤੇ ਦਿੱਲੀ 'ਚ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ।
ਹੱਦ ਹੁੰਦੀ ਆ।
ਦਿੱਲੀ ਪੁਲਿਸ ਵੱਲੋਂ ਗੱਡੀਆਂ ਮੂਹਰੇ ਲਾ ਕੇ ਪੰਜਾ ਨਵਜੋਤ ਸਿੰਘ ਸਿੱਧੂ ਨੂੰ ਸਮੇਤ ਪੰਜਾਬ ਦੇ ਵਿਧਾਇਕਾਂ ਨਾਲ ਰੋਕਿਆ ਜਾ ਰਿਹਾ ਹੈ ਦਿੱਲੀ ਬਾਰਡਰ ਤੇ। ਓਏ, ਦਿੱਲੀ ਦਿੱਲੀ ਬਾਰਡਰ ਤੇ ਵੜਨ ਨਹੀਂ ਦੇ ਰਿਹਾ।
कौन है? मैं मैं एमएलए हूँ, साहब सुनो, मेरे डी सी साहब आ रहे हैं अभी।
ਗੱਡੀਆਂ ਗੁੱਡੀਆਂ ਚੁਕਾਉਂਦੇ ਇਹਨਾਂ ਦੀਆਂ, ਪਰਚਾ ਹੋ ਜੂ, ਪਰਚਾ ਹੋ ਜੂਗਾ।
पर्चा दो, एस एच ओ साहब, हमें पर्चा दो। एक मिनट रुको, पर्चा दो, पर्चा ਸਾਡੇ ਤੇ। आप हमें डिटेन करो, लाठी चार्ज करो। करो। भैया रुको रुको, तू पीछे हो। कर रहे हैं बात। आप क्या करोगे? पर्चा दे दो, लाठी चार्ज करो, पीट लो, पीटो, दे दो, दे दो पर्चा।
ਨਵਜੋਤ ਸਿੱਧੂ ਜੀ ਬਾਤ ਕਰ ਲੀਜੀਏ।
नहीं नहीं, आप पर्चा दे दो, हमें रोक थोड़ी सकते, हम भी जाएंगे कोर्ट।
क्या बात है?
नहीं, अंदर दे दो। नहीं,
एक ही तो नहीं है, दो लगेंगे आ रही है।
अंदर दे दो। ਸਾਨੂੰ डिटेन गाड़ी लाओ अपनी, हम आपकी गाड़ी में।
कोई बात नहीं, आप डिटेन यही डिटेन।
आप नहीं, साथ।
ऐसे नहीं है मेरे
Show me order.
साहब, मैं देखो जो
ਰਾਜਾ ਵੀਰ, ਆਪਾਂ ਯਾਰ ਤੁਰ ਕੇ ਥੋੜੀ ਆਪਾਂ ਨੂੰ ਨਾ ਕਰ ਸਕਦੇ। ਨਹੀਂ ਨਹੀਂ, ਤੁਰ ਕੇ ਥੋੜੀ ਕਰ ਦੇਣੇ ਆਪਾਂ, ਤੁਰੀ ਜਾਂਦੇ।
बात करो,
आप भी धक्का नहीं कर सकते।
क्या चीज?
ਨਹੀਂ, ਆਪ
ਬਣਾ ਰਹੇ ਹੋ ਲੋਕਤੰਤਰ ਦਾ ਡਾਂਗ ਤੰਤਰ ਬਣਾਈ ਜਾਂਦੇ ਸਾਰੇ। ਕੋਈ ਰਿਟਨ ਆਰਡਰ ਨਹੀਂ, ਕੁਛ ਨਹੀਂ।
पंजाब में दे देंगे।
ਐ ਰੋਕਣਗੇ ਪੰਜਾਬ ਦੇ ਕਿਸਾਨ ਨੂੰ?
आपके ऊपर इसने मेरे साथ बदतमीजी की है, मैं भी मेरे को धक्का मारा यार आपकी पुलिस वालों ने।
आप गाड़ियां हटाओगे तो क्या करेंगे?
आप पर्चा दोगे?
ਪ੍ਰਦੀਪ ਜੀ, ਯਾਰ ਆਪ ਆਪਣੇ
एक बात बताओ, आप गाड़ियां लगा रखे, आप उनको धक्के उठा के फेंक दोगे?
लेकिन आपके पास है।
वाह जी वाह, ये आप एम एल ए हो यार।
आप डिटेन करो।
यार, आप नेशनल हाईवे रोक सकते हो?
आप डिटेन करो।
आप एम एल ए हो यार, ऐसी बात करो।
एम एल ए को किस खुशी में रोक रहे हो?
रोका क्यों?
क्यों रोका भाई?
नहीं, जी टी
क्या रोका?
हमने रेप किया।
रेप की बात हो रही है।
फिर क्यों रोक रहे हो? क्यों रोक रहे हो?
तो फिर जेल लेके जाओ, आप डिटेन करो।
तरीका होता है
एस एच ओ साहब, हाथ जोड़ के गुजारिश है,
रोक क्यों रहे हो? तो दिखाओ ना डायरेक्शन।
आ रहे हैं, डी सी साहब आ रहे हैं, वाले मैसेज आया, डी सी साहब आ रहे हैं।
दिखाओ। क्या मजाक बना रखा है यार तुम लोगों ने?
ਸਾਨੂੰ ਇੱਕ ਡੇਢ ਘੰਟਾ ਹੋ ਡੇਢ ਘੰਟਾ
आम बंदे को जाने दे रहे हो तुम, एम एल ए को नहीं जाने दे रहे हो, दो लाख बंदे को रोक रहे हो।
ਤੇ ਤੁਸੀਂ ਵਾਕ ਕਰਕੇ ਨਿਕਲਣਾ, ਵਾਕ ਕਰਕੇ ਤੁਰਨਾ ਜਾਣਾ।
आप पहले तो एक
ਕਿੱਥੋਂ ਨਿਕਲਾਂਗੇ ਅੱਗੇ? ਤੀਹ ਕਿਲੋਮੀਟਰ ਹੈ ਇੱਥੋਂ,
दिल्ली पुलिस, दिल्ली
ਤੀਹ ਕਿਲੋਮੀਟਰ।
ਹਾਂ,
ਗੱਡੀਆਂ ਸਕਦੇ ਉੱਪਰ ਦੀ ਕਿਤੇ।
ਆ ਤਾਂ ਆਣਗੀਆਂ। ਚਾਚਾ ਜੀ, ਨਵਜੋਤ ਸਾਹਿਬ ਵਾਕ ਕਰਕੇ ਗਏ ਨਾ, ਲੋਕਾਂ ਨੇ ਤੁਹਾਨੂੰ ਗੱਡੀ 'ਚ ਬਿਠਾ ਲੈਣਾ। ਕਿਸੇ ਨੇ ਵੀ ਚਾਰ ਬੰਦੇ ਨਾਲ ਲੈ ਕੇ ਚੱਲਦੇ ਆ, ਤੁਹਾਨੂੰ ਤਾਂ ਕੋਈ ਵੀ ਬਿਠਾ ਲੇਗਾ। ਆਪਾਂ ਅੱਗੋਂ ਗੱਡੀਆਂ ਪਿੱਛੋਂ ਲੈਣਗੀਆਂ।
ਪੁੱਛ ਲਓ, ਪੁੱਛ ਲਓ ਜਾਈ ਜਰਾ।
ਯਾਰ, ਸਿੱਧੂ ਸਾਹਿਬ ਨੂੰ ਇੱਥੋਂ ਕੋਈ ਆਮ ਬੰਦਾ ਗੱਡੀ 'ਚ ਬਿਠਾ ਲੂਗਾ? ਸਿੱਧੂ ਸਾਹਿਬ ਨੂੰ ਕੋਈ ਆਮ ਬੰਦਾ ਗੱਡੀ ਬਿਠਾ ਲੂਗਾ? ਗੱਲ ਕਰੋ।
ਆ ਇਹ ਲਾਈਵ ਜਾ ਰਿਹਾ। ਪੰਜਾਬ ਦੇ ਉਹ ਲੋਕੋ, ਅੱਤ ਖੁਦਾ ਦਾ ਵੈਰ। ਕੀ ਸਰਕਾਰ ਇੰਨੀ ਘਬਰਾਉਂਦੀ ਹੈ ਵੀ ਦੋ ਦੋ ਲੱਖ ਬੰਦਿਆਂ ਦਾ ਇਸ ਤੇ ਆਮ ਬੰਦੇ ਨੂੰ ਜਾਣ ਦੇ ਰਹੇ ਆ? ਇਹਨਾਂ ਨੂੰ ਕਾਹਦਾ ਡਰ ਹੈ? ਕੀ ਲੁਕਾਉਣਾ ਹੈ? ਇਹ ਲੋਕਤੰਤਰ ਨੂੰ ਡੰਡਾ ਤੰਤਰ ਬਣਾਈ ਜਾਂਦੇ ਆ, ਗੁੰਡਾ ਤੰਤਰ ਬਣਾਈ ਜਾਂਦੇ ਆ। ਮਤਲਬ ਇੱਕ ਇੱਕ ਨੁਮਾਇੰਦਾ ਆ, ਧੀਮਾਨ ਸਾਹਿਬ ਖੜੇ ਆ, ਰਾਜੇ ਵੜਿੰਗ ਨੂੰ ਧੱਕੇ ਮਾਰੇ ਆ। ਇੰਨਾ ਕਾਹਦਾ ਖੌਫ ਹੈ ਸਰਕਾਰ ਨੂੰ? ਹੈਂ? ਤੇ ਰੁਕੇ ਨਾ ਜੋ, ਝੁਕੇ ਨਾ ਜੋ, ਦਬੇ ਨਾ ਜੋ, ਉਸੇ ਪੰਜਾਬੀ ਕਹਤੇ ਹੈ। ਤੁਹਾਨੂੰ ਇਹ ਲੱਗਦਾ ਵੀ ਇਹ ਇਕਨੋਮਿਕ ਬਲੌਕੇਡ ਲਾ ਕੇ ਪੰਜਾਬ ਦੇ ਲੋਕਾਂ ਨੂੰ ਇਸ ਤਰ੍ਹਾਂ ਜ਼ੁਲਮ ਦਾ ਸ਼ਿਕਾਰ ਬਣਾ ਕੇ ਤੁਸੀਂ ਪੰਜਾਬ ਨੂੰ ਰੋਕ ਲਓਗੇ? ਅਸੀਂ ਤੇ ਅਹਿਮਦ ਸ਼ਾਹ ਅਬਦਾਲੀ ਤੋਂ ਨਹੀਂ ਦਬੇ। ਉਦੋਂ ਕਹਿੰਦੇ ਹੁੰਦੇ ਸੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਤੇ ਇਹ ਕਿੱਥੋਂ ਦੱਬ ਲੈਣਗੇ? ਇਹ ਨਾ ਇਹਨਾਂ ਕੋਲ ਕੋਈ ਰਿਟਨ ਆਰਡਰ ਹੈ, ਨਾ ਇਹਨਾਂ ਦੇ ਕੋਲ ਕੋਈ ਤਸਦੀਕ ਹੈ, ਨਾ ਸਾਨੂੰ ਇਹ ਅਰੈਸਟ ਕਰ ਰਹੇ ਆ, ਇੱਥੇ ਖੜਾ ਲਿਆ। ਲਾਹਨਤ ਹੈ ਮੈਂ ਕਹਿੰਦਾ ਇਹੋ ਜਿਹੀ ਸਰਕਾਰ ਦੇ ਉੱਪਰ। ਹੈਂ, ਇਹ it is a dictatorial command from the centre ਕਿ ਜੀ ਪੰਜਾਬ ਦੇ ਐਮਐਲਏ ਨੂੰ ਅੱਗੇ ਦਿੱਲੀ ਨਾ ਪਹੁੰਚਣ ਦਿੱਤਾ ਜਾਵੇ। ਓਏ ਅਸੀਂ ਕੀ ਕਰ ਰਹੇ ਹਾਂ? ਕੋਈ ਵਾਇਲੈਂਸ ਕਰ ਰਹੇ ਹਾਂ? ਹੈਂ, ਕੀ ਕਰ ਰਹੇ ਹਾਂ ਅਸੀਂ?
ਚਾਚਾ ਜੀ, ਚਾਚਾ ਜੀ, ਮੈਨੂੰ ਲੱਗਦਾ ਗੱਡੀ ਵਾਲਾ,
ਆਪਣਾ ਇੱਕ ਹੀ ਕੰਮ ਹੈ, ਸਾਨੂੰ ਗੱਡੀ ਵਿੱਚ ਬਹਾਓ, ਆਪਦੇ ਥਾਣੇ ਲੈ ਜਾਓ।
ਚਾਚਾ ਜੀ, ਤੁਹਾਨੂੰ ਬਹੁਤ ਲੋਕ ਉਠਾ ਦੇਣਗੇ, ਮੈਂ ਗੱਲ ਮੰਨੋ। ਹਾਂ,
ਐ ਐ ਕਰੀਏ।
ਚਾਂਸ ਕਰਨਗੇ ਸਿੱਧੂ ਸਾਹਿਬ ਨੂੰ ਉਠਾਣਾ ਕੋਈ ਨਾ।
ਹਾਂਜੀ, ਇੱਕ ਮਿੰਟ ਸਰ, ਮੈਂ ਅकेले ਬਾਤ।
ਹਾਂ, ਇਹ ਤਾਂ ਹੈ ਪੰਗਾ, ਇਹੀ ਤਾਂ ਪੰਗਾ ਹੈ। ਨਹੀਂ, ਗੱਡੀਆਂ ਪਿੱਛੇ
ਨਹੀਂ,
हम सब लोग एम एल ए हैं।
अरे सर, मेरे बात करनी, वीडियो बात नहीं हो पाएगी।
ब्रदर, आप
कितने आदमी बोल, पीछे कितने हो रही है, मैं जानना चाह रहा हूँ।
हमारे कोई और खाली है, ये चार एम एल ए बाकी वही हैं।
हम तो चलो ठीक है, मैं आपको पायलट करके लेके जाऊंगा।
चलो
चलिए चलो।
फिर आप गाड़ियों में चलो।
चलो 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 चल भाई।
आखिर दिल्ली पुलिस को झुकना पड़ा और दिल्ली पुलिस अब इनको साथ एस्कॉर्ट करके
चल भाई, चल राजे बेटा।
ਉਧਰ ਪਾਸੇ। ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ।
ਐਨ ਕਿਰਪਾ ਮਾਲਕ ਦੀ ਜੀ, ਆਪਣਾ ਸੁਣਾਓ, ਠੀਕ ਹੋ?
ਨਹੀਂ ਤੁਰ ਰਹੇ, ਹੌਲੀ ਦੇਖਦੇ ਕੀ ਕਹਿੰਦਾ।
ਜੁੜੇ ਰਹੋ ਕਿਉਂਕਿ ਦਿੱਲੀ ਪੁਲਿਸ ਦਾ ਕੁਝ ਪਤਾ ਨਹੀਂ ਹੈ ਕਦੋਂ ਕੀ ਕਰਨਗੇ, ਪਰ ਇਸੇ ਕਰਕੇ ਤੁਹਾਡੇ ਨਾਲ ਲਾਈਵ ਜੁੜੇ ਰਵਾਂਗੇ। ਇਹ ਦਿੱਲੀ ਪੁਲਿਸ ਐਸਕੌਰਟ ਕਰ ਰਹੀ ਹੈ, ਐਸਐਚਓ ਖੁਦ ਹੈ, ਸਿੱਧੂ ਭਾਜੀ ਨਾਲ ਨੇ ਤੇ ਇਧਰ ਵੜਿੰਗ ਸਾਹਿਬ ਕਾਰ ਚਲਾ ਰਹੇ ਨੇ, ਐਮਐਲਏ ਹੈਨਰੀ ਜੀ ਤੇ ਐਮਐਲਏ ਸਾਹਿਬ ਬੇਰੀ ਜੀ ਨਾਲ ਨੇ ਤੇ ਪਿੱਛੇ ਹੋਰ ਕਾਕਾ ਲੋਹਗੜ੍ਹ ਜੀ ਨੇ ਤੇ ਦੋ ਤਿੰਨ ਐਮਐਲਏ ਤੇ ਮਾਨ ਸਾਹਿਬ ਵੀ ਨੇ। ਤੇ ਬਾਕੀ ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀਗਾ, ਕਈ ਐਮਐਲਏ ਨੂੰ ਨੂੰ ਸ਼ਾਇਦ ਦੇਖ ਨਹੀਂ ਪਾਏ, ਪਰ ਤੁਹਾਡੇ ਨਾਲ ਜੁੜੇ ਰਵਾਂਗੇ, ਤੁਹਾਨੂੰ ਲਾਈਵ ਇਨਫੋਰਮੇਸ਼ਨ ਦਿੰਦੇ ਰਵਾਂਗੇ। ਦਿੱਲੀ ਪੁਲਿਸ ਦੀ ਕਾਰ ਹੈ, ਨਾਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਮੋਦੀ ਦੀ ਤਾਨਾਸ਼ਾਹੀ।
आगे पीछे।
ਠੀਕ ਹੈ, ਠੀਕ ਹੈ, ਡਨ। ਆਪ ਇਸ ਆ ਅੱਗੇ ਲਾ ਲਓ।
ਹਾਂਜੀ, ਇੱਕ ਪਿਛਲੀ ਗਾੜੀ।
ਇਹਨਾਂ ਦੇ ਮਗਰ ਲਾ ਲਈ।
ਇਸ ਪਿਛਲੀ ਗਾੜੀ।
ਹਾਂ, ਸਾਰੀਆਂ ਲੈ ਕੇ ਜਾਣਗੀਆਂ ਆਪਾਂ, ਕਾਨਵਾਈ ਆਪਣੀ ਸਾਰੀ ਲੈ ਕੇ ਜਾਣੀ ਆਪਾਂ।
ਓਏ ਆ ਗੱਡੀ,
ਸਾਰੀਆਂ ਗੱਡੀਆਂ ਸਾਰੀਆਂ ਜਾਣਗੀਆਂ, ਸਾਰੀਆਂ ਗੱਡੀਆਂ ਜਾਣਗੀਆਂ।
ਇੱਥੇ ਇੰਟਰਨੈਟ ਸੀਗਾ।
ਪਿੱਛੇ ਆ ਜਾ। ਨਹੀਂ ਕੋਈ ਨਹੀਂ, ਨਹੀਂ ਕਹਿਣਾ। ਠੀਕ ਹੈ, ਬਿਠਾ ਲਓ ਜੀ ਉਹਨਾਂ ਨੂੰ, ਤੁਸੀਂ ਦੱਸ ਦਿਓ।
ਬੇਟਾ, ਤੂੰ ਗੱਡੀ 'ਚ ਬੈਠਣਾ।
ਜੀ ਜੀ, ਮੈਂ ਬੈਠਾ ਬੈਠਾ।
ਆ ਲੱਗ ਲੈਂਦੇ, ਪਿੱਛੇ ਲਾ ਲਿਓ ਸਰ।
ਦਿੱਲੀ ਐਂਟਰ ਕਰ ਰਹੇ ਹਾਂ ਜੀ। ਪੁਲਿਸ ਦੀਆਂ ਕਾਰਾਂ ਨੇ ਚਾਰੋਂ ਪਾਸੇ ਘੇਰਿਆ ਹੋਇਆ ਤੇ ਦੇਖੋ।
ਇਹਨਾਂ ਨੂੰ ਕੀ ਖੌਫ ਹੈ, ਮੈਨੂੰ ਸਮਝ ਨਹੀਂ ਆਉਂਦੀ। ਕਿਸਾਨ ਦਾ ਸੰਘਰਸ਼ ਪਵਿੱਤਰ ਹੈ, ਝੰਡੇ ਤੇ ਡੰਡੇ ਦਾ ਸੰਘਰਸ਼ ਹੈ, ਠੀਕ ਹੈ ਕਿ ਨਹੀਂ? ਉਸ ਤੋਂ ਪਾਕ ਸੰਘਰਸ਼ ਕੋਈ ਹੋ ਨਹੀਂ ਸਕਦਾ, ਨਾਨ ਵਾਇਲੈਂਟ ਸੰਘਰਸ਼। ਇਹ ਉਸ ਕਿਸਾਨ ਦਾ ਨਿਰਾਦਰ ਕਰ ਰਹੇ, ਇਹ ਅਪਮਾਨ ਕਰ ਰਹੇ। ਇਹ ਦੋ ਦੋ ਲੱਖ ਬੰਦੇ ਜਿਨ੍ਹਾਂ ਨੇ ਸਾਨੂੰ ਚੁਣ ਕੇ ਭੇਜਿਆ, ਇਹ ਉਹਨਾਂ ਦਾ ਵੀ ਅਪਮਾਨ ਕਰ ਰਹੇ। ਇਹ ਲੋਕਤੰਤਰ ਹੈ? ਹੈ ਇਹ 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 ਡਿਕਟੇਟੋਰੀਅਲ ਰਾਜ ਹੈ ਕਿ ਲੋਕਤੰਤਰ ਹੈ? ਬਗੈਰ ਕਿਸੇ ਕਾਗਜ਼, ਬਗੈਰ ਕਿਸੇ ਲਿਖਤ ਬੜੀ ਇੱਕ ਐਸਐਚਓ ਸੱਤ ਐਮਐਲਏ ਨੂੰ ਰੋਕ ਰਿਹਾ। ਹੂੰ ਰੁਕੇ ਨਾ ਜੋ, ਝੁਕੇ ਨਾ ਜੋ, ਦਬੇ ਨਾ ਜੋ, ਉਸੇ ਪੰਜਾਬੀ ਕਹਤੇ ਹੈ। ਚੂਨੇ ਦੀ ਛੱਤ ਤੇ ਜਿੰਨੇ ਵਾਰ ਕਰੋਗੇ, ਉਨੀ ਤਗੜੀ ਹੋਊ। ਮੈਂ ਠੋਕ ਕੇ ਕਹਿਣਾ, ਲਾਓ ਜੋਰ, ਪੰਜਾਬੀ ਹੋਰ ਸੁਰਖਰੂ ਹੋਣਗੇ ਹਰ ਸੰਘਰਸ਼ ਸੰਘਰਸ਼ ਤੇ ਸਾਡਾ।
ਹੈਨਰੀ ਸਾਹਿਬ ਤੋਂ ਵੀ ਬੁਲਾ।
ਹਾਂਜੀ ਹਾਂਜੀ ਸਾਹਿਬ।
ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਘਾਣ ਹੋ ਰਿਹਾ ਹੈ, ਜਦੋਂ ਇੱਕ ਪੀਸਫੁਲ ਡੈਮੋਨਸਟ੍ਰੇਸ਼ਨ ਕਰਨ ਵਾਸਤੇ, ਕਿਸਾਨਾਂ ਦੇ ਹੱਕਾਂ ਵਾਸਤੇ ਅਸੀਂ ਹਿੰਦੁਸਤਾਨ ਦੇ ਰਾਸ਼ਟਰਪਤੀ ਜੀ ਨੂੰ ਮਿਲਣ ਜਾਣਾ ਸੀ ਤਾਂ ਉਹਨਾਂ ਨੇ ਵੀ ਨਾ ਕਰ ਤੇ ਮਹਾਤਮਾ ਗਾਂਧੀ ਜੀ ਜਿਨ੍ਹਾਂ ਦੇ ਪਦ ਚਿੰਨ੍ਹਾਂ ਦੇ ਚੱਲਦੇ ਹੋਏ ਇੱਕ ਪੀਸਫੁਲ ਡੈਮੋਨਸਟ੍ਰੇਸ਼ਨ ਉਹਨਾਂ ਦੇ ਚਰਨਾਂ ਦੇ ਹੇਠ ਕਰਨ ਸਾਰੇ ਐਮਐਲਏ ਸਾਹਿਬਾਨ ਚੱਲੇ, ਤੇ ਅੱਜ ਡੇਢ ਘੰਟੇ ਤੋਂ ਸਾਨੂੰ ਬਾਰਡਰ ਤੇ ਰੋਕਿਆ ਹੋਇਆ ਹੈ, ਸਾਨੂੰ ਦਿੱਲੀ ਐਂਟਰ ਨਹੀਂ ਕਰਨ ਦਿੱਤਾ ਤੇ ਹੁਣ ਸਾਨੂੰ ਸੱਤਾਂ ਐਮਐਲਏ ਸਾਹਿਬਾਨ ਨੂੰ ਪੁਲਿਸ ਐਸਕੌਰਟ ਇਦਾਂ ਲੈ ਕੇ ਜਾ ਰਹੀ ਹੈ ਜਿਵੇਂ ਕੋਈ ਅੱਤਵਾਦੀ ਨੂੰ ਲੈ ਕੇ ਜਾ ਰਹੀ ਹੈ। ਅੱਜ ਲੋਕਤੰਤਰ ਦਾ ਤਾਂ ਬਹੁਤ ਵੱਡਾ ਘਾਣ ਹੈ ਹੀ ਹੈ, ਪਰ ਸਭ ਤੋਂ ਵੱਡਾ ਹਿੰਦੁਸਤਾਨ ਦੀ ਕਿਸਾਨੀ ਨੂੰ ਇਹਨਾਂ ਨੇ ਇੱਕ ਕਾਲਾ ਦਿਨ ਦਿੱਤਾ ਹੈਗਾ, ਜਿਹਦੇ ਵਿੱਚ।
ਸਰ, ਉਹ ਬੈਲਟ ਵਧਾ ਰਿਹਾ।
ਇਹ ਚਲਾ ਦੋ ਤੁਹਾਨੂੰ।
ਚੱਲਦਾ ਸਰ।
ਇੱਥੋਂ ਚੱਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅਹ ਤੁਹਾਨੂੰ ਪਤਾ ਹੀ ਹੈ ਕਿ ਅੱਜ ਅਸੀਂ ਕਿਸਾਨਾਂ ਦੇ ਧਰਨੇ ਵਾਸਤੇ ਸਾਰੇ ਲੋਕ ਜੰਤਰ ਮੰਤਰ ਜਾ ਰਹੇ ਹਾਂ, ਲੇਕਿਨ ਪੁਲਿਸ ਨੇ ਜੋ ਰਾਹ 'ਚ ਬਦਤਮੀਜ਼ੀ ਕੀਤੀ, ਉਹ ਤੁਸੀਂ ਦੇਖਿਆ। ਦਿੱਲੀ ਪੁਲਿਸ ਨੇ ਕਿਵੇਂ ਕਾਂਸਟੇਬਲਸ ਨੇ ਧੱਕੇ ਮਾਰੇ, ਕਿਵੇਂ ਬਹਿਸ ਕੀਤੀ। ਔਰ ਜਦੋਂ ਸਿੱਧੂ ਸਾਹਿਬ ਹੋਰਾਂ ਨੇ ਆਪਦੇ ਪੇਜ ਤੋਂ ਉਹਨਾਂ ਦੇ ਅਹ, ਚਹੇਤਿਆਂ ਨੇ ਲਾਈਵ ਕੀਤਾ ਤੇ ਜਦੋਂ ਜਨਤਾ 'ਚ ਇਹ ਗੱਲ ਗਈ ਕਿ ਭਾਈ ਆ ਧੱਕਾ, अभी भी आपकी पुलिस वाले आगे चल रहे हैं, कहते नहीं आपको छोड़ के आएंगे, पंजाब भवन छोड़ के आएंगे। हमने कहा आगे भी हम तो आते जाते हैं, सिद्धू साहब पहले भी आते हैं, कभी नहीं कोई छोड़ने गया ना लेने गया, क्योंकि दिल्ली पुलिस है। आज क्यों ऐसा विशेष? ਹੁਣ ਇਹਨਾਂ ਦਾ ਇਰਾਦਾ ਸੀਗਾ ਕਿ ਫੜ ਕੇ ਅੰਦਰ ਦਈਏ, ਸੋ ਇਹਨਾਂ ਨੂੰ ਡਿਟੇਨ ਕਰ ਦਈਏ ਤੇ ਧਰਨੇ ਵਾਲੀ ਥਾਂ ਤੇ ਨਾ ਪਹੁੰਚਣ ਦਈਏ। ਪਰ ਤੁਹਾਡਾ ਪਿਆਰ ਵੇਖਦੇ ਹੋਏ, ਸਿੱਧੂ ਸਾਹਿਬ ਦਾ ਪਿਆਰ ਵੇਖਦੇ, ਅਹ, ਹੈਨਰੀ ਸਾਹਿਬ, ਬੇਰੀ ਸਾਹਿਬ, ਜੋ ਤੁਸੀਂ ਸਮਰਥਨ ਕਰਦੇ ਹੋ, ਬੇਸ਼ੱਕ ਉਹ ਤੁਸੀਂ ਜ਼ਮੀਨ ਤੇ ਆ ਕੇ ਅਹ, ਲੜ ਨਹੀਂ ਸਕਦੇ, ਲੇਕਿਨ ਇੱਥੋਂ ਦੀ ਲੜਾਈ ਵੀ ਬਹੁਤ ਵੱਡੀ ਹੈ, ਕਿਉਂਕਿ ਦੁਨੀਆ ਦੇ ਵਿੱਚ ਅ, ਤੁਹਾਡਾ ਸੁਨੇਹਾ ਜਾਂਦਾ ਹੈ। ਅੱਜ ਜੋ ਹੋਇਆ ਤੁਸੀਂ ਦੇਖਿਆ ਹੋਣਾ ਹੈ ਕਿ ਰਾਹ 'ਚ ਰੋਕਣ ਦੀ ਕੋਸ਼ਿਸ਼, ਚਲੋ ਮੇਰੇ ਵਰਗੇ ਨੂੰ ਤਾਂ ਕੋਈ ਬੰਦਾ ਨਹੀਂ ਜਾਣਦਾ ਹੋਊਗਾ, ਹੈਨਰੀ ਸਾਹਿਬ ਨੂੰ ਘੱਟ, ਮੇਰੇ ਵਰਗੇ ਨੂੰ ਘੱਟ ਜਾਣਦਾ ਹੋਊਗਾ ਕੋਈ, ਲੇਕਿਨ ਸਿੱਧੂ ਸਾਹਿਬ ਨੂੰ ਪੂਰੀ ਦੁਨੀਆ ਦੇ ਦੇਸ਼ ਜਾਣਦਾ ਹੈ, ਦਿੱਲੀ ਦੀ ਪੁਲਿਸ ਵੀ ਜਾਣਦੀ ਹੈ। ਰੋਕਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਸੋ ਮਨਸ਼ਾ ਕੁਝ ਹੋਰ ਸੀਗੀ, ਲੇਕਿਨ ਤੁਹਾਡਾ ਪਿਆਰ ਦੇਖ ਕੇ, ਤੁਹਾਡੀ ਆ ਵਾਇਰਲ ਜੋ ਲਾਈਵ ਹੋ ਰਿਹਾ ਹੈ, ਕਈ ਲੋਕਾਂ ਦੇ ਫੋਨ ਆ ਰਹੇ ਆ ਵੀ ਚਿੰਤਾ ਨਾ ਕਰੋ, ਅਸੀਂ ਨਾਲ ਹੈ। ਸੋ ਮੇਰੇ ਕਹਿਣ ਦਾ ਮਤਲਬ ਕਿ ਇਹ ਪਿਆਰ ਵੇਖਦੇ ਹੋਏ ਹੁਣ ਜੁਆਇੰਟ ਕਮਿਸ਼ਨਰ ਨਾਲ ਗੱਲ ਹੋਈ ਸੀ ਵੀ ਭਾਈ ਸਾਨੂੰ ਕਾਹਤੋਂ ਡਿਟੇਨ ਕੀਤਾ, ਤੁਹਾਡੇ ਬੰਦੇ ਸਾਨੂੰ ਧੱਕਾ ਕਿਉਂ ਮਾਰ ਰਹੇ ਹੈ? ਪੁਲਿਸ ਪੁਲਿਸ ਨੂੰ ਧੱਕੇ ਮਾਰ ਰਹੀ ਸੀ, ਤੁਸੀਂ ਵੇਖਿਆ ਹੋਣਾ। ਸੋ ਹੁਣ ਉਹ ਕਹਿ ਰਹੇ ਕਿ ਨਹੀਂ ਜੀ, ਅਸੀਂ ਤੁਹਾਨੂੰ ਪੰਜਾਬ ਭਵਨ ਛੱਡ ਕੇ ਆ ਰਹੇ ਹਾਂ। ਮੈਂ ਆਖਿਆ ਵੀ ਅੱਗੇ ਤਾਂ ਕਦੇ ਨਹੀਂ ਛੱਡ ਕੇ ਆਏ ਸਾਨੂੰ ਪੰਜਾਬ ਭਵਨ, ਅੱਜ ਕਿਉਂ ਛੱਡਣ ਜਾ ਰਹੇ ਹੋ ਵਿਸ਼ੇਸ਼? ਸਿੱਧੂ ਸਾਹਿਬ ਨੂੰ ਅੱਗੇ ਤਾਂ ਸਕਾਟ ਲਾ ਕੇ ਲੈ ਕੇ ਨਹੀਂ ਗਏ ਦਿੱਲੀ ਪੁਲਿਸ ਕਦੇ। ਸੋ ਕਿਉਂਕਿ ਡਰ ਹੈ ਕਿ ਜੋ ਉੱਥੇ ਜਾ ਕੇ ਬੋਲਣਾ ਹੈ ਤੇ ਪੂਰੇ ਦੇਸ਼ ਦਾ, ਦੁਨੀਆ ਦਾ ਮੀਡੀਆ ਸੁਣੂਗਾ ਇਹਨਾਂ ਨੂੰ। ਸੋ ਇਸ ਡਰ ਤੇ ਭੈ ਦੇ ਮਾਰਿਆਂ ਨੇ ਪਹਿਲਾਂ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਕਹਿੰਦੇ ਆ ਵੀ ਤੁਹਾਨੂੰ ਛੱਡ ਕੇ ਆਉਣੇ ਆ, ਪਰ ਪਤਾ ਨਹੀਂ ਛੱਡ ਕੇ ਆਉਂਦੇ ਆ ਕਿ ਨਹੀਂ। ਸੋ ਸਾਥੀਓ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਜੋ ਜਦੋਂ ਉੱਥੋਂ ਲਾਈਵ ਚੱਲੇਗਾ ਜੰਤਰ ਮੰਤਰ ਤੋਂ ਤੇ ਤੁਹਾਨੂੰ ਦਿਖਾਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਅਸੀਂ ਕਿਸਾਨਾਂ ਦੇ ਧਰਨੇ ਵਾਸਤੇ ਸਾਰੇ ਲੋਕ ਜੰਤਰ ਮੰਤਰ ਜਾ ਰਹੇ ਹਾਂ, ਲੇਕਿਨ ਪੁਲਿਸ ਨੇ ਜੋ ਰਾਹ 'ਚ ਬਦਤਮੀਜ਼ੀ ਕੀਤੀ ਉਹ ਤੁਸੀਂ ਦੇਖਿਆ, ਦਿੱਲੀ ਪੁਲਿਸ ਨੇ ਕਿਵੇਂ ਕਾਂਸਟੇਬਲਸ ਨੇ ਧੱਕੇ ਮਾਰੇ, ਕਿਵੇਂ ਬਹਿਸ ਕੀਤੀ। ਔਰ ਜਦੋਂ ਸਿੱਧੂ ਸਾਹਿਬ ਹੋਰਾਂ ਨੇ ਆਪਦੇ ਪੇਜ ਤੋਂ ਉਹਨਾਂ ਦੇ ਚਹੇਤਿਆਂ ਨੇ ਲਾਈਵ ਕੀਤਾ ਤੇ ਜਦੋਂ ਜਨਤਾ 'ਚ ਇਹ ਗੱਲ ਗਈ ਕਿ ਭਾਈ ਆ ਧੱਕਾ, अभी भी आपकी पुलिस वाले आगे चल रहे हैं, कहते नहीं आपको छोड़ के आएंगे, पंजाब भवन छोड़ के आएंगे। हमने कहा आगे भी हम तो आते जाते हैं, सिद्धू साहब पहले भी आते हैं, कभी नहीं कोई छोड़ने गया ना लेने गया, क्योंकि दिल्ली पुलिस है। आज क्यों ऐसा विशेष? ਹੁਣ ਇਹਨਾਂ ਦਾ ਇਰਾਦਾ ਸੀਗਾ ਕਿ ਫੜ ਕੇ ਅੰਦਰ ਦਈਏ, ਸੋ ਇਹਨਾਂ ਨੂੰ ਡਿਟੇਨ ਕਰ ਦਈਏ ਤੇ ਧਰਨੇ ਵਾਲੀ ਥਾਂ ਤੇ ਨਾ ਪਹੁੰਚਣ ਦਈਏ। पर्चा दे दे, पर्चा करके अंदर ले जा। तब से आप डंडा दे के कोई एमपी एमएलए कौन है भैया रोकने वाला? मैं दिल्ली पुलिस से ही लड़ा, हम रोज पार्लियामेंट स्ट्रीट पे धरना देता हूँ।
भाई कोई रिटर्न ऑर्डर है?
कौन हो तुम?
अगर रिटर्न ऑर्डर है तो दे।
ਉਹਦੇ ਕੋਲ ਹੈ ਨਹੀਂ ਸਰ, ਮੈਂ ਪੁੱਛਿਆ ਸਰ, ਕਹਿੰਦਾ ਹੈ
ला यार, कौन
ਰਿਟਰਨ ਆਰਡਰ ਵੀ ਦੋ ਯਾਰ ਤੂੰ।
ਨਹੀਂਗਾ। ਮੈਂ ਕਿਹਾ ਨਹੀਂ ਹੈਗਾ ਜੀ।
पुलिस ला जो देना है। हाँ यार, ला मेरी गाड़ी, ला गाड़ी।
ਗੱਡੀ ਕੱਢੋ, ਗੱਡੀ ਕੱਢੋ।
ਆ ਬਾਬੇ ਲਾ ਮਾਰੀ ਮੂਹਰੇ ਲਾ।
ਇੱਕ ਮਿੰਟ, ਇੱਕ ਮਿੰਟ।
बैठो चलो बैठो, आओ।
ਅੱਗੇ ਗੱਡੀਆਂ ਵਾਲਾ ਹੀ ਖੜਿਆ
ਅੱਗੇ ਇਹਦੀ ਗੱਡੀਆਂ ਲੱਗੀਆਂ ਹੋਈਆਂ।
ਅੱਗੇ, ਉਹ ਗੱਡੀਆਂ ਵਾਲਾ ਹੀ ਖੜਿਆ ਜੀ।
ਇਹ ਵੀ ਇਹ ਵੀ ਚਲ ਚੱਲ ਛਿਨਾ।
ਦਿੱਲੀ ਐਂਟਰੈਂਸ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਹੋਰ ਪੰਜਾਬ ਦੇ ਵਿਧਾਇਕਾਂ ਦੇ ਨਾਲ ਰੋਕਿਆ ਜਾ ਰਿਹਾ ਹੈ। ਹਕੂਮਤਾਂ ਦਿੱਲੀ ਵਿਧਾਇਕਾਂ ਨੂੰ ਜਾਣ ਨਹੀਂ ਦੇ ਰਹੀਆਂ ਕਿਸਾਨਾਂ ਦੇ ਹੱਕ 'ਚ।
ਓਏ ਇਹਨੂੰ ਪੁੱਛ, ਕੋਈ ਰਿਟਨ ਆਰਡਰ ਹੈਗਾ ਇਹਦੇ ਕੋਲ ਰੋਕਣ ਨੂੰ? ਰਿਟਨ ਆਰਡਰ ਹੈਗਾ ਕੋਈ ਰੋਕਣ ਦਾ? ਫੜ ਇਹਨੂੰ ਭੁੰਡੇ ਨੂੰ ਪਿੱਛੇ ਖਿੱਚ, ਗੱਡੀਆਂ ਫੜ ਫੜ ਕੇ ਖਿੱਚਣਾ ਪਿੱਛੋਂ ਟਾਇਰ ਵੱਜੋ। ਚਾਰ ਬੰਦੇ ਨੇ ਸਾਲੇ, ਚਾਰ ਬੰਦੇ ਨੇ, ਧੱਕੇ ਨਾਲ ਤੁਸੀਂ ਧੱਕਾ ਕਰਦੇ ਆਪਣੇ ਨਾਲ।
ਆਏ ਚੱਕੋ ਯਾਰ ਗੱਡੀ, ਚੱਕੋ।
ਚੱਕ ਇਹਨੂੰ ਪਾਸੇ ਕਰ। ਅਸੀਂ ਪੰਜਾਬ ਲਈ ਲੜਨ ਆਏ ਆ, ਤੁਹਾਡਾ ਇੱਥੇ ਕੀ ਹੈ ਮਤਲਬ? ਤੂੰ ਅੰਦਰ ਦੇ ਜਾਂ ਐ ਮਾਰੋਗੇ ਮੋਦੀ ਸਾਹਿਬ ਨੂੰ ਸਾਡੇ ਨੂੰ? ਪਾਸੇ ਕਰੋ ਇਹਨੂੰ ਗੱਡੀ ਨੂੰ।
ਦਿੱਲੀ ਦੀ ਬਾਰਡਰ ਤੇ ਦਿੱਲੀ ਦੀ ਬਾਰਡਰ ਤੇ ਦਿੱਲੀ 'ਚ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ।
ਹੱਦ ਹੁੰਦੀ ਆ।
ਦਿੱਲੀ ਪੁਲਿਸ ਵੱਲੋਂ ਗੱਡੀਆਂ ਮੂਹਰੇ ਲਾ ਕੇ ਪੰਜ- ਨਵਜੋਤ ਸਿੰਘ ਸਿੱਧੂ ਨੂੰ ਸਮੇਤ ਪੰਜਾਬ ਦੇ ਵਿਧਾਇਕਾਂ ਨਾਲ ਰੋਕਿਆ ਜਾ ਰਿਹਾ ਹੈ ਦਿੱਲੀ ਬਾਰਡਰ ਤੇ। ਓਏ, ਦਿੱਲੀ ਦਿੱਲੀ ਬਾਰਡਰ ਵੜਨ ਨਹੀਂ ਦੇ ਰਿਹਾ।
ਸਾਹਿਬ ਸੁਣੋ, ਮੇਰੇ ਡੀਸੀ ਸਾਹਿਬ ਆ ਰਹੇ ਆ ਜੀ।
ਗੱਡੀਆਂ ਗੁੱਡੀਆਂ ਚਕਾਨੇ ਇਹਨਾਂ ਦੀਆਂ, ਪਰਚਾ ਹੋ ਜੂ, ਪਰਚਾ ਹੋ ਜੂਗਾ।
हमारे से लेके चलो।
एक मिनट रुको,
ਪਰਚਾ ਦਿਓ, ਪਰਚਾ ਸਾਡੇ ਤੇ।
आप हमें डिटेन
ਭਈਆ ਰੁਕੋ ਰੁਕੋ, ਤੂੰ ਪਿੱਛੇ।
कर रहे हैं बात।
देगा मस्ती के नहीं देगा मस्ती।
साहब सुनिए, आप क्या करोगे? पर्चा दे दो, लाठी चार्ज करो, पीट लो, पीटो, दे दो, दे दो पर्चा।
नवजोत सिद्धू जी बात कर लीजिए।
नहीं नहीं, आप पर्चा दे दो, हमें रोक थोड़ी सकते, हम भी जाएंगे कोर्ट।
क्या बात है?
अंदर दे दो। नहीं नहीं, अंदर दे दो।
हमारा धरने का टाइम
आओ जी आओ, ਸਾਨੂੰ डिटेन गाड़ी लाओ अपनी, हम आपकी गाड़ी में।
कोई बात नहीं, आप डिटेन यही डिटेन।
आप नहीं नहीं, You show me order.
ऐसे नहीं है मेरे साहब, मैं देखो जो
ਰਾਜਾ ਵੀਰ, ਆਪਾਂ ਯਾਰ ਤੁਰ ਕੇ ਥੋੜੀ ਆਪਾਂ ਨੂੰ ਨਾ ਕਰ ਸਕਦੇ। ਨਹੀਂ ਨਹੀਂ, ਤੁਰ ਕੇ ਥੋੜੀ ਕਰ ਦੇਣੇ ਆਪਾਂ, ਤੁਰੀ ਜਾਂਦੇ।
पैदल जा रहे हो,
बात करो,
आप कौन है डी सी पी?
गाड़ी हटा के नहीं जा सकते आप।
कौन है डी सी पी? आप भी धक्का नहीं कर सकते।
क्या चीज?
हम आपको आपको कोर्ट में लेकर जाएंगे।
नहीं, आप
ਤੰਤਰ ਬਣਾ ਰਹੇ ਹੋ, ਲੋਕਤੰਤਰ ਦਾ ਡਾਂਗ ਤੰਤਰ ਬਣਾਈ ਜਾਂਦੇ ਸਾਰੇ। ਕੋਈ ਰਿਟਨ ਆਰਡਰ ਨਹੀਂ, ਕੁਛ ਨਹੀਂ।
एफ आई आर आपके ऊपर पंजाब में दे देंगे।
ਐ ਰੋਕਣਗੇ ਪੰਜਾਬ ਦੇ ਕਿਸਾਨ ਨੂੰ?
आपके ऊपर इसने मेरे साथ बदतमीजी की है, मैं भी मेरे को धक्का मारा यार आपकी पुलिस वालों ने।
पुलिस आप गाड़ियाँ हटाओगे तो क्या करेंगे?
आप पर्चा दोगे?
प्रदीप जी, यार आप अपने
एक बात बताओ, आप गाड़ियाँ लगा रखे, आप उनको धक्के उठा के फेंक दोगे?
लेकिन आपके पास है।
वाह जी वाह, ये आप एम एल ए हो यार,
आप डिटेन करो, आप
यार, आप नेशनल हाईवे रोक सकते हो?
आप एम एल ए हो यार, ऐसी बात करो यार।
एम एल ए को किस खुशी में रोक रहे हो?
रोका क्यों?
क्यों रोका भाई?
नहीं, जी टी रोड
क्या रोका?
हमने रेप किया।
रेप की बात हो रही है।
फिर क्यों रोक रहे हो? क्यों रोक रहे हो? तो फिर जेल लेके जाओ।
तरीका होता है
आप डिटेन करो।
ਸਤਿ ਸ਼੍ਰੀ ਅਕਾਲ ਦੋਸਤੋ, ਅ, ਤੁਹਾਨੂੰ ਪਤਾ ਹੀ ਹੈ ਕਿ ਅੱਜ ਅਸੀਂ ਕਿਸਾਨਾਂ ਦੇ ਧਰਨੇ ਵਾਸਤੇ ਸਾਰੇ ਲੋਕ ਜੰਤਰ ਮੰਤਰ ਜਾ ਰਹੇ ਹਾਂ, ਲੇਕਿਨ ਪੁਲਿਸ ਨੇ ਜੋ ਰਾਹ 'ਚ ਬਦਤਮੀਜ਼ੀ ਕੀਤੀ, ਉਹ ਤੁਸੀਂ ਦੇਖਿਆ। ਦਿੱਲੀ ਪੁਲਿਸ ਨੇ ਕਿਵੇਂ ਕਾਂਸਟੇਬਲਸ ਨੇ ਧੱਕੇ ਮਾਰੇ, ਕਿਵੇਂ ਬਹਿਸ ਕੀਤੀ। ਔਰ ਜਦੋਂ ਸਿੱਧੂ ਸਾਹਿਬ ਹੋਰਾਂ ਨੇ ਆਪਦੇ ਪੇਜ ਤੋਂ ਉਹਨਾਂ ਦੇ ਅ, ਚਹੇਤਿਆਂ ਨੇ ਲਾਈਵ ਕੀਤਾ ਤੇ ਜਦੋਂ ਜਨਤਾ 'ਚ ਇਹ ਗੱਲ ਗਈ ਕਿ ਭਾਈ ਆ ਧੱਕਾ, अभी भी आपकी पुलिस वाले आगे चल रहे हैं, कहते नहीं आपको छोड़ के आएंगे, पंजाब भवन छोड़ के आएंगे। हमने कहा आगे भी हम तो आते जाते हैं, सिद्धू साहब पहले भी आते हैं, कभी नहीं कोई छोड़ने गया ना लेने गया, क्योंकि दिल्ली पुलिस है। आज क्यों ऐसा विशेष?
ਹੁਣ ਇਹਨਾਂ ਦਾ ਇਰਾਦਾ ਸੀਗਾ ਕਿ ਫੜ ਕੇ ਅੰਦਰ ਦਈਏ, ਸੋ ਇਹਨਾਂ ਨੂੰ ਡਿਟੇਨ ਕਰ ਦਈਏ ਤੇ ਧਰਨੇ ਵਾਲੀ ਥਾਂ ਤੇ ਨਾ ਪਹੁੰਚਣ ਦਈਏ। ਪਰ ਤੁਹਾਡਾ ਪਿਆਰ ਵੇਖਦੇ ਹੋਏ, ਸਿੱਧੂ ਸਾਹਿਬ ਦਾ ਪਿਆਰ ਵੇਖਦੇ, ਹੈਨਰੀ ਸਾਹਿਬ, ਬੇਰੀ ਸਾਹਿਬ, ਜੋ ਤੁਸੀਂ ਸਮਰਥਨ ਕਰਦੇ ਹੋ, ਬੇਸ਼ੱਕ ਉਹ ਤੁਸੀਂ ਜ਼ਮੀਨ ਤੇ ਆ ਕੇ ਲੜ ਨਹੀਂ ਸਕਦੇ, ਲੇਕਿਨ ਇੱਥੋਂ ਦੀ ਲੜਾਈ ਵੀ ਬਹੁਤ ਵੱਡੀ ਹੈ, ਕਿਉਂਕਿ ਦੁਨੀਆ ਦੇ ਵਿੱਚ ਤੁਹਾਡਾ ਸੁਨੇਹਾ ਜਾਂਦਾ ਹੈ। ਅੱਜ ਜੋ ਹੋਇਆ ਤੁਸੀਂ ਦੇਖਿਆ ਹੋਣਾ ਹੈ ਕਿ ਰਾਹ 'ਚ ਰੋਕਣ ਦੀ ਕੋਸ਼ਿਸ਼, ਚਲੋ ਮੇਰੇ ਵਰਗੇ ਨੂੰ ਤਾਂ ਕੋਈ ਬੰਦਾ ਨਹੀਂ ਜਾਣਦਾ ਹੋਊਗਾ, ਹੈਨਰੀ ਸਾਹਿਬ ਨੂੰ ਘੱਟ, ਮੇਰੇ ਵਰਗੇ ਨੂੰ ਘੱਟ ਜਾਣਦਾ ਹੋਊਗਾ ਕੋਈ, ਲੇਕਿਨ ਸਿੱਧੂ ਸਾਹਿਬ ਨੂੰ ਪੂਰੀ ਦੁਨੀਆ ਦੇ ਦੇਸ਼ ਜਾਣਦਾ ਹੈ, ਦਿੱਲੀ ਦੀ ਪੁਲਿਸ ਵੀ ਜਾਣਦੀ ਹੈ। ਰੋਕਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਸੋ ਮਨਸ਼ਾ ਕੁਝ ਹੋਰ ਸੀਗੀ, ਲੇਕਿਨ ਤੁਹਾਡਾ ਪਿਆਰ ਦੇਖ ਕੇ, ਤੁਹਾਡੀ ਆ ਵਾਇਰਲ ਜੋ ਲਾਈਵ ਹੋ ਰਿਹਾ ਹੈ, ਕਈ ਲੋਕਾਂ ਦੇ ਫੋਨ ਆ ਰਹੇ ਆ ਵੀ ਚਿੰਤਾ ਨਾ ਕਰੋ, ਅਸੀਂ ਨਾਲ ਹੈ। ਸੋ ਮੇਰੇ ਕਹਿਣ ਦਾ ਮਤਲਬ ਕਿ ਇਹ ਪਿਆਰ ਵੇਖਦੇ ਹੋਏ ਹੁਣ ਜੁਆਇੰਟ ਕਮਿਸ਼ਨਰ ਨਾਲ ਗੱਲ ਹੋਈ ਸੀ ਵੀ ਭਾਈ ਸਾਨੂੰ ਕਾਹਤੋਂ ਡਿਟੇਨ ਕੀਤਾ, ਤੁਹਾਡੇ ਬੰਦੇ ਸਾਨੂੰ ਧੱਕਾ ਕਿਉਂ ਮਾਰ ਰਹੇ ਹੈ? ਪੁਲਿਸ ਪੁਲਿਸ ਨੂੰ ਧੱਕੇ ਮਾਰ ਰਹੀ ਸੀ, ਤੁਸੀਂ ਵੇਖਿਆ ਹੋਣਾ। ਸੋ ਹੁਣ ਉਹ ਕਹਿ ਰਹੇ ਕਿ ਨਹੀਂ ਜੀ, ਅਸੀਂ ਤੁਹਾਨੂੰ ਪੰਜਾਬ ਭਵਨ ਛੱਡ ਕੇ ਆ ਰਹੇ ਹਾਂ। ਮੈਂ ਆਖਿਆ ਵੀ ਅੱਗੇ ਤਾਂ ਕਦੇ ਨਹੀਂ ਛੱਡ ਕੇ ਆਏ ਸਾਨੂੰ ਪੰਜਾਬ ਭਵਨ, ਅੱਜ ਕਿਉਂ ਛੱਡਣ ਜਾ ਰਹੇ ਹੋ ਵਿਸ਼ੇਸ਼? ਸਿੱਧੂ ਸਾਹਿਬ ਨੂੰ ਅੱਗੇ ਤਾਂ ਸਕਾਟ ਲਾ ਕੇ ਲੈ ਕੇ ਨਹੀਂ ਗਏ ਦਿੱਲੀ ਪੁਲਿਸ ਕਦੇ। ਸੋ ਕਿਉਂਕਿ ਡਰ ਹੈ ਕਿ ਜੋ ਉੱਥੇ ਜਾ ਕੇ ਬੋਲਣਾ ਹੈ ਤੇ ਪੂਰੇ ਦੇਸ਼ ਦਾ, ਦੁਨੀਆ ਦਾ ਮੀਡੀਆ ਸੁਣੂਗਾ ਇਹਨਾਂ ਨੂੰ। ਸੋ ਇਸ ਡਰ ਤੇ ਭੈ ਦੇ ਮਾਰਿਆਂ ਨੇ ਪਹਿਲਾਂ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਕਹਿੰਦੇ ਆ ਵੀ ਤੁਹਾਨੂੰ ਛੱਡ ਕੇ ਆਉਣੇ ਆ, ਪਰ ਪਤਾ ਨਹੀਂ ਛੱਡ ਕੇ ਆਉਂਦੇ ਆ ਕਿ ਨਹੀਂ। ਸੋ ਸਾਥੀਓ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਜੋ ਜਦੋਂ ਉੱਥੋਂ ਲਾਈਵ ਚੱਲੇਗਾ ਜੰਤਰ ਮੰਤਰ ਤੋਂ ਤੇ ਤੁਹਾਨੂੰ ਦਿਖਾਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।